ਬੰਦਰ ਅਤੇ ਟੋਪੀਆਂ। ਇੱਕ ਵਾਰੀ ਦੀ ਗੱਲ ਹੈ, ਇੱਕ ਟੋਪੀ ਵੇਚਣ ਵਾਲਾ ਵਿਅਕਤੀ ਇੱਕ ਪਿੰਡ ਤੋਂ ਦੂਜੇ ਪਿੰਡ ਜਾ ਰਿਹਾ ਸੀ। ਉਸ ਦੇ ਸਿਰ ਉੱਤੇ ਟੋਪੀਆਂ ਭਰਿਆ ਹੋਇਆ ਟੋਕਰਾ ਸੀ। ਰਾਹ ਚਲਦੇ-ਚਲਦੇ ਉਹ ਥੱਕ ਗਿਆ। ਇੱਕ ਵੱਡੇ ਦਰਖਤ ਹੇਠਾਂ ਛਾਂ ਵੇਖ ਕੇ ਉਹ ਥੋੜ੍ਹਾ ਜਿਹਾ ਆਰਾਮ ਕਰਨ ਲੱਗਾ। ਉਸਨੇ ਟੋਕਰਾ ਥੱਲੇ ਰੱਖਿਆ ਅਤੇ ਸੁੱਤ ਗਿਆ। ਉਸ ਦਰਖਤ ਉੱਤੇ ਕੁਝ ਬੰਦਰ ਰਹਿੰਦੇ ਸਨ। ਉਹ ਸਾਰੇ ਬੰਦਰ ਹੇਠਾਂ ਉਤਰੇ ਅਤੇ ਹਰ ਇੱਕ ਨੇ ਇੱਕ-ਇੱਕ ਟੋਪੀ ਚੁੱਕ ਲਈ। ਕੁਝ ਸਮੇਂ ਬਾਅਦ ਜਦੋਂ ਟੋਪੀ ਵਾਲਾ ਵਿਅਕਤੀ ਉੱਠਿਆ ਤਾਂ ਉਸਨੇ ਵੇਖਿਆ ਕਿ ਸਾਰੀ ਟੋਪੀਆਂ ਗਾਇਬ ਹਨ। ਉਹ ਘਬਰਾ ਗਿਆ। ਫਿਰ ਉਸਨੇ ਉੱਪਰ ਵੇਖਿਆ ਤਾਂ ਸਾਰੇ ਬੰਦਰ ਦਰਖਤ ਉੱਤੇ ਟੋਪੀਆਂ ਪਾ ਕੇ ਬੈਠੇ ਹੋਏ ਸਨ। ਉਹ ਸੋਚਣ ਲੱਗਾ ਕਿ ਹੁਣ ਕੀ ਕਰੀਏ? ਅਚਾਨਕ ਉਸ ਦੇ ਦਿਮਾਗ ਵਿੱਚ ਇੱਕ ਯੋਜਨਾ ਆਈ। ਉਸਨੇ ਆਪਣੇ ਸਿਰ ਤੋਂ ਆਪਣੀ ਟੋਪੀ ਉਤਾਰੀ ਅਤੇ ਜ਼ਮੀਨ ਤੇ ਸੁੱਟ ਦਿੱਤੀ। ਬੰਦਰ ਵਾਂਗੂ ਨਕਲ ਕਰਨ ਵਾਲੇ ਹੁੰਦੇ ਹਨ। ਜਦੋਂ ਉਹਨਾਂ ਨੇ ਦੇਖਿਆ ਕਿ ਉਹ ਵਿਅਕਤੀ ਆਪਣੀ ਟੋਪੀ ਸੁੱਟ ਰਿਹਾ ਹੈ, ਤਾਂ ਸਾਰੇ ਬੰਦਰਾਂ ਨੇ ਵੀ ਆਪਣੀਆਂ ਟੋਪੀਆਂ ਸੁੱਟ ਦਿੱਤੀਆਂ। ਉਹ ਵਿਅਕਤੀ ਖੁਸ਼ ਹੋ ਗਿਆ, ਸਾਰੀਆਂ ਟੋਪੀਆਂ ਇਕੱਠੀਆਂ ਕੀਤੀਆਂ ਅਤੇ ਟੋਕਰੇ ਵਿੱਚ ਰੱਖ ਕੇ ਆਪਣੇ ਰਾਹ ਚੱਲ ਪਿਆ। ਸਿੱਖਿਆ: ਸਮੱਸਿਆ ਦਾ ਹੱਲ ਅਕਲ ਨਾਲ ਲੱਭੋ।
हेलो बच्चों, चैनल को सब्सक्राइब और वीडियो को लाइक करो। ओके बाय, फिर मिलेंगे। Okay bye bye.